Shri Guru Nanak Dev Public Senior Secondary School ਦੇ ਅੰਦਰ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਹੈ, ਜਿਨ੍ਹਾਂ ਵਿੱਚ ਅਧਿਆਪਕਾਂ, ਬੱਚਿਆਂ ਅਤੇ ਸਮੂਹ ਕਮੇਟੀ ਮੈਂਬਰਸ ਨੇ ਪੂਰਾ ਯੋਗਦਾਨ ਪਾਇਆ ਹੈ।
ਔਰ ਬਸ ਮੈਂ ਡੇਰੇ, ਇੱਕ ਬੇਨਤੀ ਮੇਰੀ।
My name is Harkirat. I'm from class 9 from Guru Nanak Dev Public Senior Secondary School.
ਸਾਨੂੰ ਚਾਹੀਦਾ ਹੈ ਵੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਤੇ ਅਸੀਂ ਸਾਰੇ ਜਾਣੇ ਅਮਲ ਕਰੀਏ।
ਸਾਡੇ ਇਸ ਸਕੂਲ ਦੇ ਜਿਹੜੇ ਵਿਦਿਆਰਥੀ ਹੈ, ਬੜੇ ਹੋਣਹਾਰ ਹੈ, ਖੇਡਾਂ ਵਿੱਚ, ਵਿੱਦਿਆ ਵਿੱਚ ਨਿਪੁੰਨ ਹੈ।
ਇਸ ਸਕੂਲ ਦੇ ਵਿੱਚ ਜਿਹੜੇ ਬੱਚਿਆਂ ਦੀ ਪਰਫਾਰਮੈਂਸ ਆ, ਬਹੁਤ ਵਧੀਆ ਹੈ, ਚਾਹੇ ਉਹ ਰਿਜ਼ਲਟ ਦੀ ਅਕੈਡਮਿਕ ਤੌਰ ਤੇ ਹੋਵੇ ਜਾਂ ਉਹ ਗੇਮਸ ਦੇ ਵਿੱਚ ਹੋਵੇ।
ਸਾਡਾ ਰਿਜ਼ਲਟ ਜਿਹੜਾ ਹੈ, ਹਰ ਬੱਚੇ ਦਾ 80% ਤੋਂ ਅਬਵ ਹੀ ਰਿਹਾ ਹੈ। Most of the students got the 90%.
ਸਾਡੇ ਮਹਾਂਪੁਰਸ਼ਾਂ ਨੇ ਸਰਦਾਰ ਗੁਰਦੇਵ ਸਿੰਘ ਪ੍ਰੋਫੈਸਰ ਸਾਹਿਬ, ਉਹਨਾਂ ਨੇ ਨੀਂਹ ਪੱਥਰ ਰੱਖਿਆ ਸੀ ਇਹਦਾ।
ਖੇਡਾਂ ਦੇ ਵਿੱਚ, ਗੇਮ ਦੇ ਵਿੱਚ ਬੱਚੇ ਸਟੇਟ ਲੈਵਲ ਤੇ ਵੀ, ਕਈ ਬੱਚੇ ਸਾਡੇ ਨੈਸ਼ਨਲ ਲੈਵਲ ਤੇ ਸਿਲੈਕਟ ਹੋਏ ਆ।
ਬਹੁਤ ਖੁਸ਼ੀ ਵਾਲੀ ਗੱਲ ਆ ਵੀ ਸਾਡੇ ਸਕੂਲ ਵਿੱਚ ਗੁਰਪੁਰਬ ਮਨਾਇਆ ਜਾ ਰਿਹਾ ਹੈ।
ਕਿ ਆਪ ਸਭ ਨੂੰ ਕਿ 555 ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ।
ਇੱਕ ਲਾਇਬ੍ਰੇਰੀ ਹੈ, ਜਿਸ ਦੇ ਅੰਦਰ ਬਹੁਤ ਸਾਰੀਆਂ ਹਰ ਵੱਖ-ਵੱਖ ਵਿਸ਼ੇ ਦੀਆਂ ਕਿਤਾਬਾਂ ਹਨ।
ਇਹ ਸੰਸਥਾ ਦੇ ਬਾਨੀ ਬਾਬਾ ਜੀ ਪ੍ਰੋਫੈਸਰ ਗੁਰਦੇਵ ਸਿੰਘ ਜੀ, ਜਿਨ੍ਹਾਂ ਨੇ ਕਿ ਇਹ ਸੰਸਥਾ ਦਾ ਨੀਂਹ ਪੱਥਰ ਖੁਦ ਆਪਣੇ 2001 ਦੇ ਵਿੱਚ ਰੱਖਿਆ।
ਜ਼ਿਲ੍ਹਾ ਫਰੀਦਕੋਟ ਦੇ ਪਿੰਡ ਜੀਵਨਵਾਲਾ ਅਤੇ ਘਣੀਏਵਾਲਾ ਦੇ ਵਿਚਕਾਰ ਸੂਏ ਦੇ ਉੱਤੇ ਸਥਿਤ Guru Nanak Dev Public Senior Secondary School ਵਿਖੇ ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ 555ਵਾਂ ਜਨਮ ਦਿਹਾੜਾ ਮਨਾਇਆ ਗਿਆ। ਇਸ ਸਮੇਂ ਸਕੂਲੀ ਬੱਚਿਆਂ ਨੇ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਨੂੰ ਦਰਸਾਉਂਦੀਆਂ ਵੱਖ-ਵੱਖ ਝਲਕੀਆਂ ਪੇਸ਼ ਕੀਤੀਆਂ। ਇਸ ਧਾਰਮਿਕ ਸਮਾਗਮ ਵਿੱਚ ਇਲਾਕੇ ਦੀਆਂ ਮਾਣਮੱਤੀਆਂ ਸ਼ਖਸੀਅਤਾਂ, ਮੌਜੂਦਾ ਅਤੇ ਪੁਰਾਣੀਆਂ ਪੰਚਾਇਤਾਂ, ਬੱਚਿਆਂ ਦੇ ਮਾਪਿਆਂ ਅਤੇ ਵੱਖ-ਵੱਖ ਬੁੱਧੀਜੀਵੀਆਂ ਨੇ ਸ਼ਮੂਲੀਅਤ ਕੀਤੀ। ਇਸ ਸਮੇਂ ਇਸ ਸਕੂਲ ਦੇ ਬਾਨੀ ਸੱਚਖੰਡ ਵਾਸੀ ਪ੍ਰੋਫੈਸਰ ਗੁਰਦੇਵ ਸਿੰਘ ਬਰਾੜ ਜੀ ਦੀ ਯਾਦ ਨੂੰ ਵੀ ਤਾਜ਼ਾ ਕੀਤਾ ਗਿਆ ਅਤੇ ਸਕੂਲ ਦੇ ਚੇਅਰਮੈਨ ਸਰਦਾਰ ਗੁਰਦੇਵ ਸਿੰਘ ਜੀ ਬਰਾੜ, ਡਾਇਰੈਕਟਰ ਮੈਡਮ ਇੰਦਰਜੀਤ ਕੌਰ ਅਤੇ ਪ੍ਰਿੰਸੀਪਲ ਮੈਡਮ ਸ਼ਸ਼ੀਬਾਲਾ ਤੋਂ ਇਲਾਵਾ ਸਮੁੱਚੇ ਸਟਾਫ ਵੱਲੋਂ ਆਈਆਂ ਹੋਈਆਂ ਸੰਗਤਾਂ ਦਾ ਸਵਾਗਤ ਕੀਤਾ ਗਿਆ। ਆਓ ਵੇਖਦੇ ਹਾਂ Punjabi halat yv ਦੀ ਵਿਸ਼ੇਸ਼ ਰਿਪੋਰਟ।
ਮੈਂ ਮਹਿਕਪ੍ਰੀਤ ਕੌਰ, 11th class ਦੀ ਵਿਦਿਆਰਥਣ ਆ। ਅਸੀਂ Guru Nanak Dev Public Senior Secondary School ਦੇ ਵਿੱਚ ਉਹਨਾਂ ਦਾ 555ਵਾਂ ਗੁਰਪੁਰਬ ਸੈਲੀਬ੍ਰੇਟ ਕਰਨ ਜਾ ਰਹੇ ਹਾਂ। ਇੱਥੇ ਉਹਨਾਂ ਨੇ ਜੋ ਵੀ ਉਹਨਾਂ ਨੇ ਉਦੇਸ਼ ਦਿੱਤੇ, ਉਸ ਦੇ ਬਾਰੇ ਦੱਸਿਆ ਹੈਗਾ ਤੇ ਇਹ ਕੱਚਾ ਘਰ ਬਣਵਾਇਆ ਸੀ ਉਹਨਾਂ ਦਾ ਤੇ ਜਿੱਥੇ ਉਹ ਰਹਿੰਦੇ ਸੀਗੇ, ਜਨਮ ਸਥਾਨ ਉਹਨਾਂ ਦਾ ਕੱਚੇ ਘਰ ਵਿਖੇ ਹੋਇਆ ਤੇ ਰਾਏਪੁਰ ਤਲਵੰਡੀ ਵਿਖੇ ਹੋਇਆ, ਜੋ ਕਿ ਅੱਜ ਕੱਲ੍ਹ ਨਨਕਾਣਾ ਸਾਹਿਬ ਸਥਿਤ ਆ।
ਨਾਮ ਸੁਮਨਪ੍ਰੀਤ ਕੌਰ, ਮੈਂ 11ਵੀਂ ਕਲਾਸ ਦੀ ਵਿਦਿਆਰਥਣ ਹਾਂ। ਅੱਜ ਅਸੀਂ ਆਪਣੇ ਸਕੂਲ ਦੇ ਵਿੱਚ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 505ਵਾਂ ਪ੍ਰਕਾਸ਼ ਪੁਰਬ ਮਨਾਉਣ ਜਾ ਰਹੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਤਿੰਨ ਸੁਨਹਿਰੀ ਉਪਦੇਸ਼ ਦਿੱਤੇ ਸੀ, ਵੰਡ ਛਕੋ, ਕਿਰਤ ਕਰੋ, ਨਾਮ ਜਪੋ। ਸਾਨੂੰ ਉਹਨਾਂ 'ਤੇ ਕੀ ਅਮਲ ਕਰਨਾ ਚਾਹੀਦਾ ਹੈ।
ਮੇਰਾ ਨਾਮ ਮਨਵੀਰ ਕੌਰ ਹੈ, ਮੈਂ 9ਵੀਂ ਜਮਾਤ 'ਚ ਪੜ੍ਹਦੀ ਹਾਂ। ਮੈਂ Guru Nanak Dev Public Senior Secondary School ਦੀ ਜਮਾਤ ਦੀ ਵਿਦਿਆਰਥਣ ਹਾਂ। ਮੈਂ ਅੱਜ ਇਸ ਗੁਰਪੁਰਬ 'ਤੇ ਬਹੁਤ ਖੁਸ਼ ਹਾਂ ਵੀ ਸਾਰੇ ਜਿਹੜੇ ਅਧਿਆਪਕ, ਸਾਰੇ ਟੀਚਰਸ ਜਿਹੜੇ ਆ ਰਹੇ ਆ ਇੱਥੇ।
ਅਸੀਂ ਗੁਰੂ ਨਾਨਕ ਦੇਵ ਨੇ ਸਾਨੂੰ ਤਿੰਨ ਉਪਦੇਸ਼ ਦਿੱਤੇ ਹਨ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਹੈਗੇ ਸੱਚ ਹੱਥ ਸੱਚ ਦੀ ਕਮਾਈ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਹੱਥ ਸੱਚ ਦੀ ਕਮਾਈ ਕਰਨ ਬਾਰੇ ਦੱਸਿਆ ਹੈ, ਸਾਨੂੰ ਆਪਣੀ ਹੱਕ ਦੀ ਕਮਾਈ ਕਰਨੀ ਚਾਹੀਦੀ ਹੈ। ਤੇ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਇੱਕ ਸ਼ਬਦ ਕਹੇ ਸੀ, ਇੱਕ ਓੰਕਾਰ। ਉਹਨਾਂ ਅਨੁਸਾਰ ਪਰਮਾਤਮਾ ਇੱਕ ਹੈ, ਉਹਦਾ ਇੱਕ ਹੀ ਸਰੂਪ ਹੈ, ਉਹੀ ਦੁਨੀਆ ਨੂੰ ਰਚਨਹਾਰ ਹੈ ਤੇ ਉਹੀ ਪਾਲਣਹਾਰ ਹੈ।
ਜਿੱਦਾਂ ਕਿ ਆਪਾਂ ਦੇਖ ਹੀ ਸਕਦੇ ਹਾਂ ਵੀ ਅਸੀਂ 555ਵਾਂ ਗੁਰਪੁਰਬ ਮਨਾ ਰਹੇ ਹਾਂ, ਤਾਂ ਇਸੇ ਕਰਕੇ ਸਾਨੂੰ ਗੁਰੂ ਜੀ ਦੇ ਤਿੰਨ ਮੁੱਖ ਉਪਦੇਸ਼ਾਂ 'ਤੇ ਆਉਣਾ ਚਾਹੀਦਾ ਹੈ: ਕਿਰਤ ਕਰੋ, ਵੰਡ ਛਕੋ ਅਤੇ ਨਾਮ ਜਪੋ। ਸਾਨੂੰ ਹਮੇਸ਼ਾ ਹੱਕ ਦੀ ਕਮਾਈ ਕਮਾਉਣੀ ਚਾਹੀਦੀ ਹੈਗੀ ਆ, ਮਿਹਨਤ ਕਰਨੀ ਚਾਹੀਦੀ ਹੈਗੀ ਆ ਅਤੇ ਗੁਰੂ ਜੀ ਦੇ ਉਪਦੇਸ਼ਾਂ 'ਤੇ ਉਤਰਨਾ ਚਾਹੀਦਾ ਹੈ।
ਕਿਆ ਕਹੀਐ ਕਿਆ ਕੀਜੈ, ਬਿਨ ਆਪਣੇ ਨਾਹਿ ਕੋਈ ਨ ਚਾਹੇ, ਕਿਆ ਕਹੀਐ ਕਿਆ ਕੀਜੈ। ਅੰਮ੍ਰਿਤ ਨਾਮ ਰਸਨ ਰਸ ਰਸਨਾ, ਗੁਰ ਸ਼ਬਦੀ ਰਸ ਪੀਜੈ। ਅੰਮ੍ਰਿਤ ਨਾਮ ਰਸਨ ਰਸ ਰਸਨਾ, ਗੁਰ ਸ਼ਬਦੀ ਰਸ ਪੀਜੈ। ਤੂੰ ਨਿਜ ਘਰ ਵਸਿਅੜਾ, ਤੂੰ ਨਿਜ ਘਰ ਵਸਿਅੜਾ, ਹਉ ਰੁਲ ਭਸਮੈ ਤੇਰੇ। ਮੇਰੀ ਇੱਕ ਬੇਨਤੀ ਮੇਰੀ ਸੁਣਨਾ ਪਿਆਰੇ।
ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰਿਓ ਕਰੇ ਤੇਰਾ ਕਾਰਜ
ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਕਹੈ ਨਾਨਕ ਮਨ ਮੇਰੇ
ਵਿਸਾਰੇ। ਸਦਾ ਰਹੋ ਹਰਿ ਨਾਲੇ।
ਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਓ, ਆਪ ਜੀ ਦੇ ਹਜ਼ੂਰ ਗੁਰੂ ਨਾਨਕ ਦੇਵ ਐਜੂਕੇਸ਼ਨ ਸੁਸਾਇਟੀ ਵੱਲੋਂ ਸਤਿਗੁਰੂ ਜੀਓ ਆਪ ਜੀ ਦੇ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਸਕੂਲ ਸੁਸਾਇਟੀ, ਸਮੂਹ ਅਧਿਆਪਕ ਸਾਹਿਬਾਨ ਅਤੇ ਵਿਦਿਆਰਥੀਆਂ ਵੱਲੋਂ ਰਲ ਮਿਲ ਕਰਕੇ ਪਿਛਲੇ ਦਿਨਾਂ ਤੋਂ ਸਕੂਲ ਵਿਖੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਇੱਕ ਸ੍ਰੀ ਸਹਿਜ ਪਾਠ ਪ੍ਰਾਰੰਭ ਕੀਤੇ ਗਏ। ਆਪ ਜੀ ਦੀ ਅਪਾਰ ਕਿਰਪਾ ਸਦਕਾ ਅੰਮ੍ਰਿਤ ਬਾਣੀ ਦਾ ਪਾਠ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਭੋਗ ਪਾਏ ਗਏ ਹਨ ਅਤੇ ਆਪ ਜੀ ਦੇ ਹਜ਼ੂਰੀ ਅੰਦਰ ਖੁੱਲੇ ਦੀਵਾਨ ਸਜੇ, ਸਜੇ ਹੋਏ ਦੀਵਾਨਾਂ ਅੰਦਰ ਅੰਮ੍ਰਿਤ ਬਾਣੀ ਦੇ ਕੀਰਤਨ ਹੋਏ ਹਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ।
ਗੁਰੂ ਨਾਨਕ ਦੇਵ ਜੀ ਬਾਲ ਅਵਸਥਾ ਵਿੱਚ ਹੀ ਇੰਨੇ ਮਤਲਬ ਪਰਮਾਤਮਾ ਨਾਲ ਜੁੜੇ ਸੀ ਕਿ ਉਸਨੇ ਉਹ ਜਨੇਊ ਪਾਉਣਾ ਮਨ੍ਹਾ ਕਰਤਾ।
Nanak Dev Public Senior Secondary School Jeevanwala Ghanian ਵਾਲਾ ਵਿੱਚ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾ ਰਹੇ ਹਾਂ। ਇਸ ਸੰਸਥਾ ਦਾ ਨੀਂਹ ਪੱਥਰ ਸਾਡੇ ਸੰਤ ਮਹਾਂਪੁਰਸ਼ ਬਾਬਾ ਜੀ ਸਰਦਾਰ ਗੁਰਦੇਵ ਸਿੰਘ ਜੀ ਬਰਾੜ ਵੱਲੋਂ ਰੱਖਿਆ ਗਿਆ। ਉਹਨਾਂ ਦਾ ਇੱਕ ਸੁਪਨਾ ਸੀ ਵੀ ਅਸੀਂ ਆਪਦੇ ਇਲਾਕੇ ਦੇ ਵਿੱਚ ਘੱਟ ਖਰਚੇ ਦੇ ਉੱਤੇ ਵੀ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿੱਤੀ ਜਾਵੇ, ਲੋੜਵੰਦ ਪਰਿਵਾਰਾਂ ਨੂੰ, ਜੇ ਬੱਚੇ ਇੰਟੈਲੀਜੈਂਟ ਹੈ ਉਹਨਾਂ ਨੂੰ ਵੀ ਫ੍ਰੀ ਐਜੂਕੇਸ਼ਨ ਦਿੱਤੀ ਜਾਂਦੀ ਹੈ। ਪਰ ਉਹਨਾਂ ਦਾ ਇਹ ਸੁਪਨਾ ਸਾਕਾਰ ਕਰਨ ਦੇ ਲਈ ਸਮੂਹ ਸਟਾਫ, ਸਮੂਹ ਜਿਹੜੀ ਸਕੂਲ ਮੈਨੇਜਮੈਂਟ ਕਮੇਟੀ ਹੈ, ਪੂਰੀ ਤਨਦੇਹੀ ਸਮਰਪਣ ਭਾਵਨਾ ਦੇ ਨਾਲ ਦਿਨ ਰਾਤ ਮਿਹਨਤ ਕਰ ਰਹੀ ਹੈ।
ਜਿਹੜੇ ਅਧਿਆਪਕ ਬੱਚਿਆਂ ਨੂੰ ਪੜ੍ਹਾਉਂਦੇ ਹਨ, ਉਹ ਬਹੁਤ ਹੀ ਉਚੇਰੀ ਸਿੱਖਿਆ ਹਾਸਲ ਕਰਕੇ ਇੱਥੇ ਅਪੁਆਇੰਟ ਕੀਤੇ ਗਏ ਹਨ। ਇੱਥੇ ਸਕੂਲ ਦਾ ਜਿਹੜਾ ਵਾਤਾਵਰਣ ਹੈ, ਉਹ ਬਹੁਤ ਹੀ ਵਧੀਆ ਹੈ। ਸਕੂਲ ਦੇ ਅੰਦਰ ਲਾਇਬ੍ਰੇਰੀ ਵੀ ਹੈ, ਕੰਪਿਊਟਰ ਲੈਬ, ਸਾਇੰਸ ਲੈਬ, ਬੱਚਿਆਂ ਨੂੰ ਜਿਹੜੇ ਪ੍ਰੈਕਟੀਕਲੀ ਤੌਰ 'ਤੇ ਸਟੱਡੀ ਜਿਹੜੀ ਕੀ ਹੈ ਪੜ੍ਹਾਈ ਦਿੱਤੀ ਜਾਂਦੀ ਹੈ ਅਤੇ ਪਾਣੀ ਦਾ ਪ੍ਰਬੰਧ ਜਿਹੜਾ ਕਿ ਬਹੁਤ ਹੀ ਸਾਫ਼ ਸੁਥਰਾ ਹੈ। ਬੱਚਿਆਂ ਨੂੰ ਜਿਹੜੀਆਂ ਵੈਨਸ ਹੈਗੀਆਂ ਨੇ, ਉਹ ਘਰਾਂ ਤੋਂ ਹੀ ਲੈ ਕੇ ਆਉਂਦੀਆਂ ਹਨ ਅਤੇ ਘਰਾਂ 'ਤੇ ਹੀ ਪ੍ਰੋਪਰ ਸਮੇਂ 'ਤੇ ਬੱਚਿਆਂ ਨੂੰ ਡਰੋਪ ਕਰਦੇ ਹਨ ਅਤੇ ਵੈਨ ਦੀ ਸਹੂਲਤ ਬਹੁਤ ਹੀ ਵਧੀਆ ਹੈਗੀ ਹੈ। ਜਿੰਨੇ ਵੀ ਇੱਥੇ ਕਮਰੇ ਹਨ ਪੂਰੇ ਸਕੂਲ ਦੇ ਅੰਦਰ, ਸਾਰੇ ਹੀ ਖੁੱਲ੍ਹੇ ਅਤੇ ਹਵਾਦਾਰ ਹਨ ਅਤੇ ਸਾਰੇ ਕਮਰਿਆਂ ਦੇ ਅੰਦਰ AC ਦੀ ਸਹੂਲਤ ਜਿਹੜੀ ਕੀ ਹੈ ਬੱਚਿਆਂ ਨੂੰ ਦਿੱਤੀ ਜਾਂਦੀ।
ਸਾਡੇ ਨਾਲ ਹੀ ਕੱਸੀ ਵਗਦੀ ਹੈ, ਇਸ ਕਰਕੇ ਬਹੁਤ ਵਧੀਆ ਪਾਣੀ ਹੈ, ਈਵਨ ਪਾਣੀ ਹੈ ਔਰ ਜਿਹੜੀ ਟਰਾਂਸਪੋਰਟ ਸਹੂਲਤ ਬੱਚਿਆਂ ਨੂੰ ਦਿੱਤੀ ਹੋਈ ਹੈ। ਵਾਤਾਵਰਨ ਬਹੁਤ ਸੋਹਣਾ ਹੈ। ਅਸੀਂ ਹਰ ਤਰ੍ਹਾਂ ਦੀ ਇੱਥੇ ਹਰਿਆਲੀ ਦੀ ਹਰ ਤਰ੍ਹਾਂ ਧਿਆਨ ਰੱਖਦੇ ਹਾਂ ਅਤੇ ਹਰ ਤਰ੍ਹਾਂ ਦੇ ਮਤਲਬ ਅਸੀਂ ਸਾਡੇ ਜਿਹੜੇ ਹੈਗੇ ਆ ਵਾਤਾਵਰਨ ਹੋਣ ਕਰਕੇ ਬੱਚੇ ਖੁਸ਼ ਨੇ ਔਰ ਸਾਡੇ ਜਿਹੜੇ ਬੱਚੇ ਵਧੀਆ ਤਰੱਕੀ ਕਰ ਰਹੇ ਨੇ। ਇਹ ਸੰਸਥਾ ਸ਼ੁਰੂ ਕਰਨ ਵੇਲੇ ਸਰਦਾਰ ਗੁਰਦੇਵ ਸਿੰਘ ਫਰਜ਼ ਸਾਹਿਬ ਮਹਾਂਪੁਰਸ਼ਾਂ ਦਾ ਖਿਆਲ ਸੀਗਾ ਵੀ ਜਿਹੜੇ ਇੱਥੋਂ ਦਾ ਜਿਹੜਾ ਇਲਾਕਾ ਹੈ, ਇਸ ਨੂੰ ਹਰ ਘਰ ਤੱਕ ਮਤਲਬ ਵਧੀਆ ਸਾਡੇ ਇਸ ਇਲਾਕੇ ਦੇ ਬੱਚੇ ਪੜ੍ਹੇ ਲਿਖੇ ਔਰ ਸੁਲਝੇ ਹੋਣੇ ਚਾਹੀਦੇ ਨੇ ਅਤੇ ਇਸ ਨੂੰ ਸੁਪਨਾ ਸਾਕਾਰ ਕਰਨ ਵਾਸਤੇ 25 ਸਾਲ ਤੋਂ ਇਸ ਤਰ੍ਹਾਂ ਲੱਗੇ ਹੋਏ।